ਸਰਚ ਕਰ ਰਿਹਾ ਸੀ ਨਾ, ਉਹ ਜਦ ਆ ਰਿਹਾ ਸੀ ਆਨਸਰ ਬਹੁਤ ਵੱਡਾ ਆ ਰਿਹਾ ਸੀ ਅਤੇ ਉਸ ਦੇ ਵਿੱਚ ਨਾ ਕੀ ਕਹਿੰਦੇ ਆ, ਮੈਨੂੰ ਕੀ ਪੁਆਇੰਟਸ ਫਾਈਂਡ ਕਰਨੇ ਪੈ ਰਹੇ ਸੀਗੇ। ਤਾਂ ਮੈਂ ਸ ਅਗਲੇ ਦਿਨ ਹੀ ਮੇਰਾ ਟਿੰਕਰਿੰਗ ਲੈਬ ਦਾ ਪੀਰੀਅਡ ਸੀਗਾ, ਤਾਂ ਮੈਂ ਸਰ ਨਾਲ ਆ ਕੇ ਡਿਸਕਸ ਕੀਤਾ ਕਿ ਆਪਾਂ ਕੁਛ ਐਵੇਂ ਦਾ ਡਿਵਾਈਸ ਬਣਾ ਸਕਦੇ ਹਾਂ ਜਿਹੜਾ ਸਾਨੂੰ ਹਿਊਮਨ ਲਾਈਕ ਆਨਸਰ ਦੇਵੇ।
ਅਸੀਂ ਡਿਜੀਟਲ ਮਾਈਗ੍ਰੈਂਟਸ ਹੈਗੇ ਆ, ਲੇਕਿਨ ਇਹ ਬੱਚੇ ਜਿਹੜੇ ਹੈਗੇ ਆ ਡਿਜੀਟਲ ਨੇਟਿਵ ਹੈਗੇ ਆ। ਇਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਮੁਸ਼ਕਿਲ ਨਹੀਂ ਹੈਗੀਆਂ।
ਪਲਾਸਟਿਕ ਯੂਜ਼ ਹੁੰਦਾ, ਉਹ ਰੀਸਾਈਕੇਬਲ ਨਹੀਂ ਹੁੰਦਾ। ਇਹ ਜਿਹੜਾ ਪੂਰਾ ਬਣਿਆ ਪੀ ਐਲ ਏ ਪਲਾਸਟਿਕ ਦਾ ਬਣਿਆ।
ਟੀਚਰ ਨੂੰ ਸਭ ਕੁਝ ਨਹੀਂ ਆਉਂਦਾ ਹੁੰਦਾ। ਬਹੁਤ ਸਾਰੀ ਚੀਜ਼ਾਂ ਆਪਾਂ ਗੂਗਲ ਕਰਦੇ ਹਾਂ, ਆਪਾਂ ਕਿਤੋਂ ਨਾ ਕਿਤੋਂ ਸਰਚ ਕਰਦੇ ਹਾਂ, ਇਹ ਤੁਹਾਨੂੰ ਇਮੀਡੀਏਟਲੀ ਜਵਾਬ ਦਿੰਦਾ।
ਵੀ ਇਹ ਆ ਵੀ ਜਦੋਂ ਆਪਾਂ ਇੰਟਰਨੈਟ 'ਤੇ ਕੋਈ ਚੀਜ਼ ਸਰਚ ਕਰਦੇ ਹਾਂ ਨਾ, ਗੂਗਲ 'ਤੇ ਕੋਈ ਵੀ ਚੀਜ਼ ਸਰਚ ਕਰਦੇ ਹਾਂ, ਉਹ ਸਾਨੂੰ ਜਾਂ ਤਾਂ ਲਿੰਕ ਦੇ ਦਿੰਦਾ ਜਾਂ ਫਿਰ ਕੋਈ ਹੋਰ ਇਨਫੋਰਮੇਸ਼ਨ ਦਿੰਦਾ। ਕਈ ਵਾਰ ਸਾਡੇ ਮਤਲਬ ਦੀ ਚੀਜ਼ ਨਹੀਂ ਆਉਂਦੀ।
ਅਗਰ ਆਪ ਪੰਜਾਬੀ ਮੇਂ ਪੁੱਛੋਗੇ ਜਾਂ ਪੰਜਾਬੀ 'ਚ ਆਨਸਰ ਕਰੇਗਾ, ਜੇ ਤੁਸੀਂ ਹਿੰਦੀ 'ਚ ਪੁੱਛੋਗੇ ਜਾਂ ਹਿੰਦੀ 'ਚ ਆਨਸਰ ਕਰੂਗਾ।
ਸਰ, ਬਣਾਇਆ ਤਾਂ ਜਾ ਸਕਦਾ ਸੀ। ਅਸੀਂ ਇਹ Robot ਐਕਚੁਅਲੀ ਅਸੀਂ ਸਾਡੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਅਸੀਂ ਇਹਨੂੰ ਟੀਚਰ ਦੀ ਸ਼ੇਪ ਦੇਣੀ ਆ, ਉਸ ਕਰਕੇ ਉਸੇ ਆਈਡੀਆ 'ਤੇ ਅਸੀਂ ਜ਼ਿਆਦਾਤਰ ਕੰਮ ਕੀਤਾ ਵੀ ਟੀਚਰ ਦੇ ਐਂਗਲ ਤੋਂ ਅਸੀਂ ਜ਼ਿਆਦਾ ਦੇਖਿਆ ਇਹ।
ਇਹਦੀ ਤੁਸੀਂ ਦੇਖਿਆ ਸੀਗਾ ਕਿ ਪੂਰੀ ਬਾਡੀ ਵੀ ਸਕੂਲ 'ਚ ਹੀ ਬਣਾਈ ਗਈ ਹੈ, ਇਹ ਡੰਮੀ ਨਹੀਂ ਸੀਗੀ, ਇੱਥੇ ਹੀ ਥ੍ਰੀ ਡੀ ਪ੍ਰਿੰਟਰ ਤੇ ਬਣਾਈ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਮੇਰੇ ਪਿੱਛੇ ਤੁਸੀਂ ਜਿਹੜੇ ਵਿਦਿਆਰਥੀ ਖੜੇ ਦੇਖ ਰਹੇ ਹੋ, ਇਹ B C M school ਅ, ਜਿਹੜੀ ਬ੍ਰਾਂਚ ਦੁੱਗਰੀ ਦੇ ਨੇ। ਇਹਨਾਂ ਵੱਲੋਂ ਇੱਕ Robot ਤਿਆਰ ਕੀਤਾ ਗਿਆ, ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਨਾਲ ਨਾਲ ਦੇਖ ਰਹੇ ਹੋ। ਤਾਂ ਇਸ Robot ਦੇ ਵਿੱਚ ਕੀ ਖਾਸ ਗੱਲ ਹੈ, ਕਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਆਇਆ ਕਿ ਇਸ ਨੂੰ ਬਣਾਉਣਾ ਚਾਹੀਦਾ ਔਰ ਇਹਨੂੰ ਕਿਸ ਤਰ੍ਹਾਂ ਜਿਹੜਾ ਤਿਆਰ ਕੀਤਾ ਗਿਆ, ਉਹ ਸਾਰੀਆਂ ਗੱਲਾਂ ਬਾਤਾਂ ਦੇ ਜਵਾਬ ਜਾਣਨ ਲਈ ਗੱਲਬਾਤ ਕਰਦੇ ਹਾਂ। ਸਵਾਗਤ ਆ ਸਾਰਿਆਂ ਦਾ Ludhiana Live ਦੇ ਉੱਪਰ ਜੀ। ਔਰ ਇਹ ਅ, ਉਹ ਟੀਮ ਹੈ ਜਿਸ ਟੀਮ ਦੇ ਅ, ਸਦਕਾ ਇਹ ਬੱਚੇ ਜਿਹੜੇ ਆ ਇਹ ਇਸ ਚੀਜ਼ ਨੂੰ ਜਿਹੜਾ ਬਣਾ ਪਾਏ ਨੇ। ਅ, ਕੀ ਨਾਮ ਹੈ ਜੀ ਤੁਹਾਡਾ?
ਅਨਿਕੇਤ।
ਸਾਰੇ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਸਰ ਗੁਰਜੋਤ। ਆਰੁਸ਼।
ਬਲਜਿੰਦਰ ਸਿੰਘ। ਗੁਰਕੀਰਤ ਸਿੰਘ।
ਸਾਰਥਕ।
ਨਮਨ ਗੌਰ।
ਬਲਜਿੰਦਰ, ਅ, ਮੈਂ ਚਾਹੂੰਗਾ ਕਿ ਪਹਿਲਾਂ ਇਹ ਦੱਸੋ ਕਿ ਇਸ ਦਾ ਕਿਸ ਤਰ੍ਹਾਂ ਆਈਡੀਆ ਆਇਆ ਬਣਾਉਣ ਦਾ? ਅੱਛਾ ਜੀ, ਇਸ ਦਾ ਆਈਡੀਆ ਸੀਗਾ। ਹਾਂ, ਕੀ ਨਾਮ ਤੁਹਾਡਾ?
ਗੁਰਕੀਰਤ ਸਿੰਘ।
ਅ, ਗੁਰਕੀਰਤ, ਕਿਸ ਤਰ੍ਹਾਂ ਆਈਡੀਆ ਆਇਆ ਕਿ ਇਦਾਂ ਦਾ Robot ਜਿਹੜਾ ਬਣਾਉਣਾ ਚਾਹੀਦਾ?
ਇੱਕ ਦਿਨ ਨਾ ਮੈਂ ਐਵੇਂ ਸਰਚ ਕਰ ਰਿਹਾ ਸੀ ਐਗਜ਼ਾਮ ਵਾਸਤੇ ਹੀ, ਤਾਂ ਮੈਂ ਜਦ ਸਰਚ ਕਰ ਰਿਹਾ ਸੀ ਨਾ, ਉਹ ਜਦ ਆ ਰਿਹਾ ਸੀ ਆਨਸਰ ਬਹੁਤ ਵੱਡਾ ਆ ਰਿਹਾ ਸੀ ਅਤੇ ਉਸ ਦੇ ਵਿੱਚ ਨਾ ਕੀ ਕਹਿੰਦੇ ਆ, ਮੈਨੂੰ ਕੀ ਪੁਆਇੰਟਸ ਫਾਈਂਡ ਕਰਨੇ ਪੈ ਰਹੇ ਸੀਗੇ।
ਤਾਂ
ਅੱਛਾ, ਤੁਸੀਂ ਮੋਬਾਈਲ ਦੇ ਉੱਪਰ ਸਰਚ ਕਰ ਰਹੇ ਸੀ, ਨੈਟ ਦੇ ਉੱਪਰ ਕਿਸੇ ਕੁਐਸਚਨ ਆਨਸਰ, ਤਾਂ ਤੁਹਾਨੂੰ ਕਨਫਿਊਜ਼ਨ ਹੋ ਰਹੀ ਸੀਗੀ ਔਰ ਕਾਫੀ ਵੱਡਾ ਆਨਸਰ ਮਿਲ ਰਿਹਾ ਸੀ। ਅੱਛਾ,
ਤਾਂ ਮੈਂ ਸਰ ਅਗਲੇ ਦਿਨ ਹੀ ਮੇਰਾ ਟਿੰਕਰਿੰਗ ਲੈਬ ਦਾ ਪੀਰੀਅਡ ਸੀਗਾ, ਤਾਂ ਮੈਂ ਸਰ ਨਾਲ ਆ ਕੇ ਡਿਸਕਸ ਕੀਤਾ ਕਿ ਆਪਾਂ ਕੁਛ ਐਵੇਂ ਦਾ ਡਿਵਾਈਸ ਬਣਾ ਸਕਦੇ ਹਾਂ ਜਿਹੜਾ ਸਾਨੂੰ ਹਿਊਮਨ ਲਾਈਕ ਆਨਸਰ ਦੇਵੇ, ਕਿ ਛੋਟੀ ਫੋਰਮ 'ਚ ਅਤੇ ਪ੍ਰੀਸਾਈਜ਼ 'ਚ ਅਤੇ ਸਹੀ ਆਨਸਰ ਹੋਵੇ।
okay
ਤਾਂ ਸਾਨੂੰ ਇਹ ਆਈਡੀਆ ਆਇਆ ਸੀ। ਸਰ ਨੇ ਸਾਡੀ ਬੜੀ ਹੈਲਪ ਕੀਤੀ ਸੀ। ਫਿਰ ਆਪਾਂ ਸਭ ਤੋਂ ਪਹਿਲੇ ਆਪਣੀ ਟੀਮ ਬਣਾਈ ਸੀ।
okay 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 ਠੀਕ ਹੈ।
ਹਾਂਜੀ।
ਬਿਲਕੁਲ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਜ਼ਰੂਰ ਹੋਵੋਗੇ, ਜਦੋਂ ਵੀ ਅਸੀਂ ਕਿਸੇ ਚੀਜ਼ ਨੂੰ ਸਰਚ ਕਰਨਾ ਸ਼ੁਰੂ ਕਰਦੇ ਹਾਂ ਤਾਂ ਸਰਚ ਦੇ ਨਾਲ ਨਾਲ ਹੋਰ ਕਾਫੀ ਚੀਜ਼ਾਂ ਜਿਹੜੀਆਂ ਖੁੱਲ੍ਹ ਜਾਂਦੀਆਂ ਹੈਗੀਆਂ ਨੇ ਸਾਡੇ ਮੋਬਾਈਲ ਦੇ ਉੱਪਰ, ਔਰ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਿ ਸਾਨੂੰ ਸਮਝ ਨਹੀਂ ਆਉਂਦੀ ਕਿ ਕਿਹੜਾ ਜੋ ਅਸੀਂ ਸਰਚ ਕਰ ਰਹੇ ਹਾਂ ਉਹ ਚੀਜ਼ ਸਹੀ ਹੈ, ਕਿਹੜੀ ਗਲਤ ਹੈ। ਤਾਂ ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਇਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਆਈਡੀਆ ਆਇਆ, ਬਹੁਤ ਅੱਛੀ ਗੱਲ ਹੈ ਜਿਹੜੀ ਹੈ। ਅੱਛਾ, ਇਸ ਤੋਂ ਬਾਅਦ ਕਿੰਨਾ ਸਮਾਂ ਲੱਗਿਆ ਇਸ ਨੂੰ ਬਣਾਉਣ ਦੇ ਵਿੱਚ?
ਦਸ ਮਹੀਨੇ ਲੱਗ ਗਏ ਦੋਨਾਂ ਨੂੰ ਤਿਆਰ ਕਰਨ ਵਿੱਚ।
ਓਕੇ, ਤਾਂ ਮੈਨੂੰ ਚਲੋ ਉਹ ਆਪਾਂ ਬਾਅਦ ਦੇ ਵਿੱਚ ਦਿਖਾ ਦਾਂਗੇ ਜਿਸ ਤਰ੍ਹਾਂ ਇਹ ਵਰਕ ਕਰਦਾ ਹੈਗਾ, ਪਰ ਨਾਲ ਨਾਲ ਦੱਸੋ ਕਿ ਜਿਹੜੇ ਹੋਰ ਰੋਬੋਟ ਨੇ ਉਸ ਦੇ ਨਾਲੋਂ ਇਹ ਵੱਖਰਾ ਕਿਉਂ ਆ?
ਹਾਂਜੀ। ਹੋਰ ਰੋਬੋਟ ਨੇ, ਉਹਨਾਂ ਵਿੱਚ ਜਿਹੜੇ ਪਲਾਸਟਿਕ ਯੂਜ਼ ਹੁੰਦਾ ਉਹ ਰੀਸਾਈਕੇਬਲ ਨਹੀਂ ਹੁੰਦਾ। ਇਹ ਜਿਹੜਾ ਪੂਰਾ ਬਣਿਆ ਪੀ ਐਲ ਏ ਪਲਾਸਟਿਕ ਦਾ ਬਣਿਆ, ਇਹ ਪੂਰਾ ਰੀਸਾਈਕੇਬਲ ਹੈ। ਉਸ ਤੋਂ ਬਾਅਦ ਇਹ ਪੂਰਾ ਇੱਥੇ ਟਿੰਕਰਿੰਗ ਲੈਬ 'ਚ ਹੀ ਤਿਆਰ ਹੋਇਆ। ਇਹ ਕਿਤੇ ਬਾਹਰੋਂ ਕਿਤੋਂ ਡੰਮੀ ਲਿਆ ਕੇ ਤਿਆਰ ਨਹੀਂ ਕੀਤਾ ਗਿਆ, ਸਭ ਕੁਛ ਇੱਥੇ ਹੀ ਤਿਆਰ ਹੋਇਆ ਹੋਇਆ।
ਠੀਕ ਹੈ, ਤੇ ਹਾਂਜੀ ਆ ਜਾਓ ਤੁਸੀਂ।
ਜਿਹੜੀ ਇਹਦੇ ਵਿੱਚ ਏ ਆਈ ਆ ਸਰ, ਉਹ ਵੀ ਅਸੀਂ ਸਾਰੀ ਇੱਥੇ ਹੀ ਬਣਾਈ ਹੈ। ਜਿੰਨੇ ਵੀ ਇਲੈਕਟ੍ਰੋਨਿਕਸ ਨੂੰ ਅਸੀਂ ਔਨਲਾਈਨ ਮੰਗਵਾ ਕੇ ਸਾਰਾ ਕੁਛ ਆਪ ਹੀ ਸਰ ਅਸੀਂ ਜੋੜਿਆ ਵਾ ਇਹਦੇ ਵਿੱਚ।
ਸਕੂਲ ਦਾ ਕਿੰਨਾ ਕੁ ਸਹਿਯੋਗ ਰਿਹਾ?
ਸਰ, ਸਾਡੇ ਜਿਵੇਂ ਕੋਈ ਚੀਜ਼ ਹੁੰਦੀ ਸੀਗੀ ਤਾਂ ਫਿਰ ਸਾਨੂੰ ਉਸਦੇ ਬਾਰੇ ਨਹੀਂ ਪਤਾ ਹੁੰਦਾ ਸੀ, ਤਾਂ ਸਰ ਟੀਚਰਸ ਨੇ ਸਰ ਬਹੁਤ ਸਾਡੀ ਗਾਈਡ ਕੀਤੀ ਹੈ ਅਤੇ ਹੈਲਪ ਸਾਨੂੰ ਬਹੁਤ ਦਿੱਤੀ ਆ ਉਹਨਾਂ ਨੇ।
ਠੀਕ ਹੈ, ਬਿਲਕੁਲ।
ਹਾਂਜੀ।
ਪਹਿਲਾਂ ਤਾਂ ਟੀਚਰ ਜਿਹੜੇ ਨੇ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਕਿ ਬੱਚੇ ਨੇ ਕੋਈ ਕੁਐਸਚਨ ਦਾ ਆਨਸਰ ਲੱਭਣ ਦੇ ਲਈ ਕੋਸ਼ਿਸ਼ ਕੀਤੀ ਤਾਂ ਉਸ ਦੇ ਦਿਮਾਗ 'ਚ ਆਈਡੀਆ ਆਇਆ। ਉਸ ਤੋਂ ਬਾਅਦ ਟੀਚਰ ਟਾਲ ਵੀ ਸਕਦਾ ਸੀ ਕਿ ਯਾਰ ਦੇਖਾਂਗੇ, ਕਰਾਂਗੇ, ਹਨਾ, ਪਰ ਨਹੀਂ, ਉਸ ਚੀਜ਼ ਨੂੰ ਪੋਜ਼ਿਟਿਵ ਵੇ ਦੇ ਨਾਲ ਲਿਆ ਔਰ ਇੱਕ ਜਿਹੜਾ ਰੋਬੋਟ ਤਿਆਰ ਕਰ ਦਿੱਤਾ। ਬਹੁਤ ਹੀ ਜਿਹੜਾ ਵਧੀਆ ਗੱਲ ਹੈ ਔਰ ਇਹ ਉਦਮ ਜਿਹੜਾ ਕੀਤਾ ਗਿਆ। ਤਾਂ ਟੀਚਰ ਸਾਡੇ ਨਾਲ ਨੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਜੀ ਗੁਰਵਿੰਦਰ ਸਿੰਘ ਹੈ ਜੀ ਨਾਮ।
ਗੁਰਵਿੰਦਰ ਜੀ, ਸਾਡੇ ਵੱਲੋਂ ਵੀ ਬਹੁਤ ਬਹੁਤ ਪਹਿਲਾਂ ਤਾਂ ਵਧਾਈ ਤੁਹਾਨੂੰ ਕਿ ਤੁਸੀਂ ਬੱਚਿਆਂ ਦੀ ਜਿਹੜੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਹੈਗੇ ਹੋ, ਹਨਾ।
ਹਾਂਜੀ, thank you ਜੀ, ਸ਼ੁਕਰੀਆ।
ਤਾਂ ਇਸ ਰੋਬੋਟ ਦਾ ਕੀ ਵੱਖਰਾਪਨ ਹੈਗਾ ਔਰ ਕੀ ਕੀ ਖੂਬੀਆਂ ਇਸ ਦੇ ਵਿੱਚ?
ਸਰ, ਇਹਦੇ ਵਿੱਚ ਖੂਬੀਆਂ ਤਾਂ ਇਹ ਮੇਨ ਇਹਦੀ ਖੂਬੀ ਇਹ ਆ ਵੀ ਜਦੋਂ ਆਪਾਂ ਇੰਟਰਨੈਟ 'ਤੇ ਕੋਈ ਚੀਜ਼ ਸਰਚ ਕਰਦੇ ਹਾਂ ਨਾ, ਗੂਗਲ 'ਤੇ ਕੋਈ ਵੀ ਚੀਜ਼ ਸਰਚ ਕਰਦੇ ਹਾਂ, ਉਹ ਸਾਨੂੰ ਜਾਂ ਤਾਂ ਲਿੰਕ ਦੇ ਦਿੰਦਾ ਜਾਂ ਫਿਰ ਕੋਈ ਹੋਰ ਇਨਫੋਰਮੇਸ਼ਨ ਦਿੰਦਾ। ਕਈ ਵਾਰ ਸਾਡੇ ਮਤਲਬ ਦੀ ਚੀਜ਼ ਨਹੀਂ ਆਉਂਦੀ। ਇਹਦੇ 'ਚ ਆਪਾਂ ਜੋ ਵੀ ਕੁਐਸਚਨ ਪੁੱਛਾਂਗੇ, ਇਹਨੇ ਸਾਡੇ ਮਤਲਬ ਦੇ ਅਕੋਰਡਿੰਗ ਉਹਦਾ ਆਨਸਰ ਬਣਾ ਕੇ ਦੇ ਦੇਣਾ।
ਠੀਕ ਹੈ, ਜਿਸ ਤਰ੍ਹਾਂ ਮੈਂ ਇੱਥੋਂ ਕਹਾਂ ਕਿ ਮੈਂ ਜਲੰਧਰ ਜਾਣਾ ਹੈ ਨਾ, ਮੈਂ ਸਰਚ ਕਰਾਂਗਾ ਤਾਂ ਮੈਨੂੰ ਸਿੱਧਾ ਰਸਤਾ ਵੀ ਦੱਸ ਦੇਗਾ, ਸ਼ੋਰਟਕੱਟ ਵੀ ਦੱਸ ਦੇਗਾ, ਇਹ ਪੁਲਾਂ ਦਾ ਰਸਤਾ ਵੀ ਦੱਸ ਦੇਗਾ, ਪਰੰਤੂ ਇਹ ਜਿਹੜਾ ਉਸ ਚੀਜ਼ ਤੋਂ ਜਿਹੜਾ ਸਹੀ ਚੀਜ਼ ਐਕਚੁਅਲ 'ਚ ਸਹੀ ਰਸਤਾ ਉਹ ਦੱਸੇਗਾ।
ਹਾਂਜੀ, ਅਤੇ
Moreover, it it can answer in हाँ जी, ये मैं नीना तिवारी, एकेडमिक कोऑर्डिनेटर है और ये गूगल की जितनी भी सैंतालीस लैंग्वेजेस हैं, it can answer in all the language।
Punjabi 'ਚ please ਦੱਸ ਦਿਓ, ਆਪਣਾ ਨਾਮ ਦੱਸ ਦਿਓ ਪਹਿਲਾਂ।
ये सारी लैंग्वेजेस में आंसर कर सकता है। अगर आप पंजाबी में पूछोगे या ਪੰਜਾਬੀ 'ਚ ਆਂਸਰ ਕਰੇਗਾ, ਜੇ ਤੁਸੀਂ ਹਿੰਦੀ 'ਚ ਪੁੱਛੋਗੇ ਜਾਂ ਹਿੰਦੀ 'ਚ ਆਂਸਰ ਕਰੂਗਾ। सेकेंडली, जैसे छोटे बच्चे होते हैं तो वो गूगल पे जब सर्च करते हैं तो they are not able to read the sentences properly, they are not comfortable in reading the text, but they are good at listening। तो ये जब बोल के आंसर बता रहा है तो students are more comfortable with that।
ਤਾਂ ਸਰ, ਅੱਠ ਮਹੀਨੇ ਦਾ ਸਮਾਂ ਲੱਗਿਆ ਨਾ ਬੱਚਿਆਂ ਨੂੰ, ਤਾਂ ਸਟੱਡੀ ਦੇ ਨਾਲ ਨਾਲ ਕਿਸ ਤਰ੍ਹਾਂ ਇਹ ਸਮਾਂ ਕੱਢਦੇ ਸੀ ਇਸ ਨੂੰ ਬਣਾਉਣ ਦੇ ਲਈ?
ਸਰ, ਸਾਡਾ ਕੰਮ ਹੀ ਮੇਨ ਟਿੰਕਰਿੰਗ ਲੈਬ ਦਾ ਹੀ ਆ। ਸਾਡੇ ਕੋਲ ਬੱਚੇ ਐਕਟੀਵਿਟੀ ਕਰਨ ਹੀ ਜ਼ਿਆਦਾ ਆਉਂਦੇ ਲੈਬ ਦੇ ਵਿੱਚ, ਅਤੇ ਜਿਵੇਂ ਕਿ ਕੋਈ ਵੀ ਬੱਚਾ ਸਾਡੇ ਕੋਲ ਆਈਡੀਆ ਲੈ ਕੇ ਆਉਂਦਾ, ਅਸੀਂ ਪਹਿਲ ਦੇ ਆਧਾਰ 'ਤੇ ਉਹਦਾ ਉਹਦੇ ਆਈਡੀਆ 'ਤੇ ਕੰਮ ਕਰਦੇ ਹਾਂ। ਅਸੀਂ ਇੱਕ ਆਈਡੀਆ ਬਾਕਸ ਵੀ ਲਗਾਇਆ ਲੈਬ ਦੇ ਵਿੱਚ। ਕਿਸੇ ਨੇ ਕੋਈ ਵੀ ਆਈਡੀਆ ਦੇਣਾ, ਉਹਦੇ ਵਿੱਚ ਡਰੋਪ ਕਰ ਦਿੰਦਾ ਅਤੇ ਅਸੀਂ ਟਾਈਮ ਟੂ ਟਾਈਮ ਉਹਨੂੰ ਖੋਲ੍ਹ ਕੇ ਆਪਣੇ ਚੈੱਕ ਕਰਦੇ ਨੇ। ਜਿਹਦਾ ਆਈਡੀਆ ਵਧੀਆ ਹੁੰਦਾ, ਉਹਨੂੰ ਬੁਲਾ ਕੇ ਉੱਤੇ ਆਈਡੀਆ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ।
ਠੀਕ ਹੈ। ਤੇ ਇਹ ਸਰ, ਇਹਦੇ ਉੱਪਰ ਜਿਹੜਾ ਖਰਚਾ ਆਇਆ ਜਾਂ ਕੋਸਟ ਆਈ, ਉਹ ਕਿਸ ਤਰ੍ਹਾਂ ਫਿਰ ਅਰੇਂਜ ਕੀਤਾ ਗਿਆ ਜਿਹੜੀ?
ਸਰ, ਜ਼ਿਆਦਾ ਖਰਚਾ ਤਾਂ ਸਾਨੂੰ ਮੈਨੇਜਮੈਂਟ ਵੱਲੋਂ ਹੀ ਦਿੱਤਾ ਗਿਆ ਆ ਅਤੇ ਬੱਚੇ ਥੋੜ੍ਹਾ ਜਿਹਾ ਖਰਚਾ ਬੱਚਿਆਂ ਨੇ ਵੀ ਕੀਤਾ, ਜਿਵੇਂ ਛੋਟੇ ਜਾਂ ਸਸਤੇ ਪਾਰਟ ਨੇ, ਉਹ ਬੱਚਿਆਂ ਵੱਲੋਂ ਦਿੱਤੇ ਗਏ ਨੇ ਅਤੇ ਜ਼ਿਆਦਾਤਰ ਖਰਚਾ ਤਾਂ ਸਾਨੂੰ ਮੈਨੇਜਮੈਂਟ ਵੱਲੋਂ ਹੀ ਦਿੱਤਾ। ਉਹ ਸਾਨੂੰ ਹਮੇਸ਼ਾ ਇਹ ਲਈ ਉਤਸ਼ਾਹਿਤ ਕਰਦੇ ਰਹਿੰਦੇ ਨੇ ਅਤੇ ਖਰਚੇ ਵੱਲੋਂ ਕੋਈ ਕਮੀ ਨਹੀਂ ਆਉਣ ਦਿੰਦੇ।
ਠੀਕ ਹੈ। ਤੇ ਇਹ ਸਰ ਕਿਹੜੇ ਇਹ ਜ਼ਿਆਦਾ ਇਹਨੂੰ ਇੱਕ ਕ- ਗੁਰੂ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਕਿ ਐਜ਼ ਅ ਟੀਚਰ ਵੀ ਇਸ ਰੋਬੋਟ ਨੂੰ ਦੇਖਿਆ ਜਾ ਰਿਹਾ ਕਿ ਇਹਨੂੰ ਹਰੇਕ ਸਵਾਲ ਦੇ ਜਵਾਬ ਪਤਾ ਨੇ, ਤਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਦੇਖਦੇ ਹੋ ਕਿ ਬੱਚਿਆਂ ਲਈ ਜ਼ਿਆਦਾ ਸਹਾਇਕ ਸਿੱਧ ਹੋਊਗਾ ਇਹ ਜਾਂ ਟੀਚਰਸ ਦੇ ਲਈ ਹੈ?
ਸਰ, ਇਹ ਸਾਰਿਆਂ ਵਾਸਤੇ ਹੀ ਸਹਾਇਕ ਸਿੱਧ ਆ, ਜ਼ਰੂਰੀ ਨਹੀਂ ਬੱਚਿਆਂ ਵਾਸਤੇ ਜਾਂ ਟੀਚਰ ਵਾਸਤੇ। ਜੇ ਬੱਚਿਆਂ ਦਾ ਕੋਈ ਖਾਸ ਕੁਐਸਚਨ ਆ ਜਿਹੜੇ ਕਿਸੇ ਨੂੰ ਸਮਝ ਨਹੀਂ ਆ ਰਿਹਾ, ਅਤੇ ਉਹ ਆਪਣਾ ਇਹਨੂੰ ਕੁਐਸਚਨ ਪੁੱਛ ਸਕਦਾ ਅਤੇ ਇਹ ਉਹਦਾ ਸਪੈਸੀਫਿਕ ਜਾਂ ਜੋ ਉਹਨੂੰ ਆਨਸਰ ਚਾਹੀਦਾ, ਉਸ ਦੇ ਅਕੋਰਡਿੰਗ ਹੀ ਆਨਸਰ ਦੇ ਸਕਦਾ, ਅਤੇ ਇਹ ਚੀਜ਼ ਦੋਨਾਂ 'ਤੇ ਇੰਪਲੀਮੈਂਟ ਹੁੰਦੀ ਹੈ, ਨਾ ਕਿ ਬੱਚਿਆਂ ਦੇ ਜਾਂ ਉਹਦੇ ਵਾਸਤੇ।
ਤੁਸੀਂ ਸਰ ਇਹਨੂੰ ਇੱਕ ਰੋਬੋਟ ਦੀ ਸ਼ਕਲ ਦਿੱਤੀ ਹੈ। ਅਸੀਂ ਇਸ ਨੂੰ ਅ, ਕਿਉਂਕਿ ਮੈਂ ਦੇਖ ਰਿਹਾ ਕਿ ਹੋਰ ਕਿਸੇ ਮੂਵਮੈਂਟ ਦੇ ਲਈ ਅਸੀਂ ਇਹਨੂੰ ਯੂਜ਼ ਨਹੀਂ ਕਰ ਪਾ ਰਹੇ, ਤਾਂ ਇਹਨੂੰ ਇੱਕ ਡਿਵਾਈਸ ਦੇ ਤੌਰ ਤੇ ਵੀ ਬਣਾਇਆ ਜਾ ਸਕਦਾ ਸੀਗਾ।
ਸਰ, ਬਣਾਇਆ ਤਾਂ ਜਾ ਸਕਦਾ ਸੀ। ਅਸੀਂ ਇਹ ਰੋਬੋਟ ਐਕਚੁਅਲੀ ਅਸੀਂ ਸਾਡੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਅਸੀਂ ਇਹਨੂੰ ਟੀਚਰ ਦੀ ਸ਼ੇਪ ਦੇਣੀ ਆ, ਉਸ ਕਰਕੇ ਉਸੇ ਆਈਡੀਆ 'ਤੇ ਅਸੀਂ ਜ਼ਿਆਦਾਤਰ ਕੰਮ ਕੀਤਾ ਵੀ ਟੀਚਰ ਦੇ ਐਂਗਲ ਤੋਂ ਅਸੀਂ ਜ਼ਿਆਦਾ ਦੇਖਿਆ ਇਹ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਕੰਮ ਕਰ ਰਹੇ ਹੋ?
ਹਾਂਜੀ ਸਰ, ਇਹਦੀ ਤਾਂ ਇੱਕ ਆਵਾਜ਼ ਦੀ ਜਿਹੜੀ ਕੁਆਲਿਟੀ ਆ ਥੋੜ੍ਹੀ ਜਿਹੀ ਲੋਅ ਆ, ਅਸੀਂ ਉਹ 'ਤੇ ਬਹੁਤ ਜ਼ਿਆਦਾ ਕੰਮ ਕਰਾਂਗੇ। ਅਤੇ ਇਹਦੇ ਜਿਹੜੇ ਅਸੀਂ ਫਿਲਹਾਲ ਅਸੀਂ ਫਿੰਗਰਸ 'ਤੇ ਕੰਮ ਕਰ ਰਹੇ ਵੀ ਇਹਦੇ ਹੱਥ ਵੀ ਮੂਵ ਹੋਣ ਅਤੇ ਇਹਦੇ ਸ਼ੋਲਡਰ ਮੂਵ ਹੋਣ, ਅਤੇ ਹੱਥ ਦੀਆਂ ਨੋਰਮਲ ਜਿਹੜੀਆਂ ਸਾਡੇ ਹਿਊਮਨ ਦੇ ਵਿੱਚ ਬਹੁਤ ਜ਼ਿਆਦਾ ਮੂਵਮੈਂਟ ਹੁੰਦੀਆਂ, ਸਾਰੀਆਂ ਇਹਨੂੰ ਮੂਵਮੈਂਟ ਦੇਵਾਂਗੇ ਅਤੇ ਇਹਦੇ ਆਪਾਂ ਲੱਕ ਦੇ ਵਿੱਚ ਮੂਵਮੈਂਟਸ ਦੇਵਾਂਗੇ, ਆਈਜ਼ ਦੇ ਵਿੱਚ ਸਾਰੇ ਐਕਸਪ੍ਰੈਸ਼ਨ ਕਰੂਗਾ ਅਤੇ ਸੇਮ ਟੂ ਸੇਮ ਹਿਊਮਨ ਵਾਂਗੂ ਬਿਹੇਵ ਕਰੂਗਾ, ਹਿਊਮਨ ਟੀਚਰ ਵਾਂਗੂ ਬਿਹੇਵ ਕਰੂਗਾ ਇਹ।
ਠੀਕ ਹੈ ਜੀ। ਤੇ ਇਹਨਾਂ ਬੱਚਿਆਂ ਨੂੰ ਕੋਈ ਐਪਰੀਸ਼ੀਏਸ਼ਨ ਮਿਲ ਰਹੀ ਹੈਗੀ ਆ ਸਕੂਲ ਵੱਲੋਂ ਜਾਂ ਹੋਰ ਕਿਤੋਂ?
ਹਾਂਜੀ ਸਰ, ਇਹਨਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਸ਼ਨ ਪ੍ਰਿੰਸੀਪਲ ਮੈਡਮ ਨੂੰ ਅਤੇ ਸਾਡੇ ਪ੍ਰੇਮ ਸਰ ਨੇ ਅਤੇ ਸਾਡੇ ਚੇਅਰਮੈਨ ਨੇ, ਚੇਅਰਮੈਨ ਸਰ ਮੁੰਜਾਲ ਸਰ ਨੇ, ਅਤੇ ਸਾਰੇ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਨੇ ਇਹਨਾਂ ਨੂੰ, ਇਹਨਾਂ ਦੇ ਉੱਦਮ ਨੂੰ। ਜਿਹਨੇ ਆਈਡੀਆ ਦਿੱਤਾ ਬੱਚੇ ਨੇ, ਮੇਨ ਉਹਦਾ ਹੀ ਹੁੰਦਾ ਵੀ ਉਹਨੇ ਸਾਨੂੰ ਇਹ ਇਹ ਵਾਲੇ ਰਸਤੇ ਪਾਇਆ ਵੀ ਆਹ ਵਾਲਾ ਅਸੀਂ ਚੀਜ਼ ਬਣਾਉਣੀ ਆ, ਅਤੇ ਸਾਰੇ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਅਤੇ ਟੀਚਰ ਖਾਸ ਕਰਕੇ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਨਾਲ ਦੇ ਸਾਡੇ।
ਠੀਕ ਹੈ ਜੀ। ਮੈਂ ਚਾਹੂੰਗਾ ਇੱਕ ਵਾਰ ਸਾਨੂੰ ਅ, ਤੁਸੀਂ ਅ, ਵਰਤ ਕੇ ਦਿਖਾਓ ਕਿ ਇਹਨੂੰ ਯੂਜ਼ ਕਰਕੇ ਦਿਖਾਓ ਔਰ ਉਹ speak.
So real life robot will be actual teacher. It is a person like me and you will be, जो मैडम ने कहा कि it will walk to the class and actually teach the classes. This is the beginning in that direction. और uh, our uh, schools are equipped with labs and we are build, trying to build robotics as a specialization because that is the future. So ultimately ये होगा कि there will be real life person teacher and there will be robotic teacher. They'll teach side by side because the robot has greater access to the uh, greater ex greater access to the uh, knowledge knowledge database. That is, तो आपने सुना है large language models हैं, तो a robot can access large language models which teacher cannot access.
ज़्यादा किसको मिलेगी, बच्चों को, टीचर्स?
बच्चों के लिए ही है। This entire effort has two dimensions. The first dimension is to train the teacher in new technologies. The second dimension is to make teaching more effective, more fun, more entertaining. That is uh,
और भी ऐसे मॉडल आगे भी आएंगे?
हाँ, मैं वही कहा, ये तो मतलब वर्जन वन है, जो करते करते वर्जन पाँच तक हमें लगता है कि we will be able to show you a real life teacher which is robot. <laughs> तो real life robot will be actual teacher. It is a person like me and you will be, जो मैडम ने कहा कि it will walk to the class and actually teach the classes. This is the beginning in that direction. और our schools are equipped with labs and we are build, trying to build robotics as a specialization because that is the future. तो ultimately ये होगा कि there will be real life person teacher and there will be robotic teacher. They'll teach side by side because the robot has greater access to the uh, greater ex greater access to the uh, knowledge knowledge database. That is, तो आपने सुना है large language models हैं, तो a robot can access large language models which teacher cannot access.
ज़्यादा किसको मिलेगी, बच्चों को, टीचर्स?
बच्चों के लिए ही है। This entire effort has two dimensions. The first dimension is to train the teacher in new technologies. The second dimension is to make teaching more effective, more fun, more entertaining. That is uh,
और भी ऐसे मॉडल आगे भी आएंगे?
हाँ, मैं वही कहा, ये तो मतलब वर्जन वन है, जो करते करते वर्जन पाँच तक हमें लगता है कि we will be able to show you a real life teacher which is robot. <laughs>
ਤਾਂ ਸਾਡੇ ਨਾਲ B C M school Dugri branch Basant avenue ਦੇ ਜਿਹੜੇ ਪ੍ਰਿੰਸੀਪਲ ਨੇ ਵੰਦਨਾ ਸ਼ਾਹੀ ਜੀ, ਉਹ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਬੱਚਿਆਂ ਵੱਲੋਂ ਬਹੁਤ ਹੀ ਜਿਹੜਾ ਅੱਛਾ ਉਦਮ ਜਿਹੜਾ ਇਹ ਕੀਤਾ ਜਾ ਗਿਆ ਹੈਗਾ। ਮੈਮ, ਸਵਾਗਤ ਹੈ Ludhiana Live ਤੇ ਜੀ।
Thank you so much, thank you ਜੀ।
ਮੈਮ, ਸਕੂਲ ਦਾ ਵੈਸੇ ਤਾਂ ਹੋਰ ਅ, ਪੜ੍ਹਾਈ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ ਕਾਫੀ ਨਾਮ ਜਿਹੜਾ ਅਸੀਂ ਸੁਣਦੇ ਰਹਿੰਦੇ ਹਾਂ, ਕਾਫੀ ਅੱਗੇ ਹੈਗਾ, ਹੈ ਨਾ ਜੀ? ਤਾਂ ਹੁਣ ਬੱਚਿਆਂ ਨੇ ਜਿਹੜਾ ਇੱਕ ਰੋਬੋਟ ਤਿਆਰ ਕੀਤਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਹੈ ਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲੇ ਤਾਂ ਆਪਣੇ ਬੱਚਿਆਂ ਨੂੰ ਤੇ ਟੀਚਰਸ ਨੂੰ, ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਇਸ ਰੋਬੋਟ ਵਾਸਤੇ, A I robot ਵਾਸਤੇ।
ਠੀਕ ਹੈ ਜੀ।
ਦੂਸਰੀ ਚੀਜ਼ ਇਹ ਹੈ ਕਿ ਕਿਸ ਤਰ੍ਹਾਂ ਦੇਖਦੇ ਹਾਂ ਦੀ ਗੱਲ ਇਹ ਹੈ ਕਿ ਸਾਡੀ ਮੈਨੇਜਮੈਂਟ ਦਾ ਹਮੇਸ਼ਾ ਇਹ ਵਿਜ਼ਨ ਰਹਿੰਦਾ ਹੈ ਕਿ ਬੱਚਿਆਂ ਨੂੰ ਫਿਊਚਰਿਸਟਿਕ ਐਜੂਕੇਸ਼ਨ ਦਈਏ, ਇਹੋ ਜਿਹੀ ਐਜੂਕੇਸ਼ਨ ਜਿਹੜੀ ਕਿ ਉਹਨਾਂ ਨੂੰ ਵੱਡੇ ਹੋ ਕੇ ਕੰਮ ਆ ਸਕੇ। ਸਾਨੂੰ ਸਭ ਨੂੰ ਪਤਾ ਹੈ ਕਿ ਟੈਕਨੋਲੋਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰਤ ਵੀ ਹੈ ਟੈਕਨੋਲੋਜੀ ਦੀ ਔਰ ਬਹੁਤ ਜ਼ਿਆਦਾ ਜਲਦੀ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ, ਤੇ ਜੇ ਬੱਚਿਆਂ ਨੂੰ ਆਪਾਂ ਸਕੂਲ 'ਚ ਹੀ ਕੁਝ ਐਕਸਪੋਜ਼ਰ ਦੇ ਦਈਏ, ਇਸ ਕਰਕੇ ਅਸੀਂ ਆਪਣੇ ਸਕੂਲ 'ਚ ਇੱਕ ਟਿੰਕਰਿੰਗ ਲੈਬ ਰੱਖੀ ਹੋਈ ਹੈ, ਜਿੱਥੇ ਕਿ ਬੱਚੇ ਆਪਣੇ ਆਈਡੀਆਜ਼ ਲੈ ਕੇ ਆਉਂਦੇ। ਬੱਚੇ ਕੁਝ ਵੀ ਸੋਚ ਸਕਦੇ ਆ, ਆਈਡੀਆਜ਼ ਲੈ ਕੇ ਆਉਂਦੇ ਆ, ਆਪਣੇ ਟੀਚਰਸ ਦੀ ਟੀਮ ਦੇ ਨਾਲ ਮਿਲ ਕੇ ਡਿਸਾਈਡ ਕਰਦੇ ਆ ਵੀ ਕੀ ਇਹ ਆਈਡੀਆ ਐਸਾ ਹੈ ਜਿਹਨੂੰ ਇੰਪਲੀਮੈਂਟ ਕਰ ਸਕਦੇ ਆ। ਇਸ ਤਰ੍ਹਾਂ ਹੀ ਇੱਕ ਪੰਜ ਬੱਚਿਆਂ ਦੀ ਟੀਮ ਨੇ ਉਹ ਡਿਸਾਈਡ ਕੀਤਾ ਔਰ ਉਸ ਤੋਂ ਬਾਅਦ ਅਸੀਂ ਮਤਲਬ ਟੀਚਰਸ ਨੇ ਤੇ ਬੱਚਿਆਂ ਨੇ ਮਿਲ ਕੇ ਉਹਨੂੰ ਕਰਨਾ ਸ਼ੁਰੂ ਕੀਤਾ ਔਰ ਜੋ ਵੀ ਰਿਕੁਆਇਰਮੈਂਟ ਸੀਗੀਆਂ, ਕਿਉਂਕਿ ਬਹੁਤ ਸਾਰੀਆਂ ਐਡੀਸ਼ਨਲ ਰਿਕੁਆਇਰਮੈਂਟ ਸੀਗੀਆਂ ਇਹਦੀ, ਤੁਸੀਂ ਦੇਖਿਆ ਸੀਗਾ ਕਿ ਪੂਰੀ ਬਾਡੀ ਵੀ ਸਕੂਲ 'ਚ ਹੀ ਬਣਾਈ ਗਈ ਹੈ, ਇਹ ਡੰਮੀ ਨਹੀਂ ਸੀਗੀ, ਇੱਥੇ ਹੀ ਥ੍ਰੀ ਡੀ ਪ੍ਰਿੰਟਰ ਤੇ ਬਣਾਈ ਹੈ। ਜੋ ਜੋ ਵੀ ਰਿਕੁਆਇਰਮੈਂਟ ਸੀਗੀਆਂ ਉਹ ਅਸੀਂ ਪੂਰੀਆਂ ਕੀਤੀਆਂ ਤੇ ਅਲਟੀਮੇਟਲੀ ਰਿਜ਼ਲਟ ਤੁਹਾਡੇ ਸਾਹਮਣੇ ਹੈ ਕਿ ਰੋਬੋਟ ਨੂੰ ਤੁਸੀਂ ਕੁਛ, ਤੁਸੀਂ ਪੁੱਛਿਆ ਪ੍ਰਾਈਮ ਮਿਨਿਸਟਰ ਕੌਣ ਹੈ, Ludhiana ਦਾ ਵੈਦਰ ਕੀ ਹੈ, ਪ੍ਰੈਜ਼ੀਡੈਂਟ ਸਾਹਿਬ ਕੌਣ ਹੈ, ਮਤਲਬ ਜੋ ਵੀ ਤੁਸੀਂ ਚੀਫ ਮਿਨਿਸਟਰ ਜੀ ਬਾਰੇ ਦੱਸਿਆ, ਉਹਨਾਂ ਨੇ ਉਹਦੀ ਸਿਹਤ ਬਾਰੇ ਵੀ ਦੱਸਿਆ, ਉਹਨਾਂ ਦੀ ਸਿਹਤ ਬਾਰੇ ਵੀ ਦੱਸਿਆ ਕਿ ਹੁਣ ਇਸ ਟਾਈਮ ਤੇ ਕੀ ਕੰਡੀਸ਼ਨ ਹੈ, ਤੇ ਉਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦੀ ਹਾਂ ਬੱਚਿਆਂ ਨੂੰ।
ਸਭ ਕੁਝ ਦੱਸ ਰਿਹਾ।
But at the same time ਹਜੇ ਅਸੀਂ ਇਹਨੂੰ ਥੋੜਾ ਹੋਰ ਵੀ ਅੱਗੇ ਲੈ ਕੇ ਜਾਣਾ ਚਾਹਾਂਗੇ, ਕਿਉਂਕਿ ਹਜੇ ਤੁਸੀਂ ਦੇਖਿਆ ਕਿ ਇਹ ਸਟੈਂਡਿੰਗ ਪੋਜੀਸ਼ਨ 'ਚ ਹੈ ਐਂਡ we would like ਕਿ it should ਵਾਕ ਤੇ ਕਲਾਸਿਸ ਦੇ ਵਿੱਚ ਮਤਲਬ ਟੀਚਰ ਦੇ ਨਾਲ ਇੱਕ ਟੀਚਰ ਦੇ ਨਾਲ, ਹਾਂ, ਇੱਕ ਅਸਿਸਟੈਂਟ ਟੀਚਰ ਦੀ ਤਰ੍ਹਾਂ ਕੰਮ ਕਰ ਸਕੇ।
ਮੂਵਮੈਂਟ ਵੀ ਮੂਵਮੈਂਟ ਵੀ ਜਿਹੜਾ ਨਾਲ ਨਾਲ। ਠੀਕ ਹੈ, ਤਾਂ ਇਹ ਟੀਚਰਸ ਦੇ ਲਈ ਵੀ ਜਿਹੜਾ ਇੱਕ ਫਾਇਦੇਮੰਦ ਹੈ, ਕਿਉਂਕਿ ਟੀਚਰਸ ਤਾਂ ਚਲੋ ਟੀਚਰਸ ਹੀ ਹੈ, ਅਧਿਆਪਕ ਨੂੰ ਵੀ ਕੁਝ ਗੱਲਾਂ ਕਈ ਵਾਰ ਨਹੀਂ ਪਤਾ ਹੁੰਦੀਆਂ, ਤਾਂ ਉਹ ਗੱਲਾਂ ਦਾ ਵੀ ਇਸ ਨੂੰ ਜਿਹੜਾ ਰੋਬੋਟ ਆਨਸਰ ਦੇ ਸਕਦਾ।
ਤੁਸੀਂ ਬਿਲਕੁਲ ਸਹੀ ਗੱਲ ਕਹੀ, ਕਿਉਂਕਿ ਟੀਚਰ, ਹਰ ਟੀਚਰ ਨੂੰ ਸਭ ਕੁਝ ਨਹੀਂ ਆਉਂਦਾ ਹੁੰਦਾ। ਬਹੁਤ ਸਾਰੀ ਚੀਜ਼ਾਂ ਆਪਾਂ ਗੂਗਲ ਕਰਦੇ ਹਾਂ, ਆਪਾਂ ਕਿਤੋਂ ਨਾ ਕਿਤੋਂ ਸਰਚ ਕਰਦੇ ਹਾਂ, ਇਹ ਤੁਹਾਨੂੰ ਇਮੀਡੀਏਟਲੀ ਜਵਾਬ ਦਿੰਦਾ। ਟੀਚਰ ਵਾਸਤੇ ਤਾਂ ਇਹ ਬਹੁਤ ਵੱਡੀ ਹੈਲਪ ਹੈ।
ਤਾਂ ਕਿਸ ਕਿੰਨਾ ਕੁ ਔਖਾ ਸੀ ਮੈਮ, ਕਿਉਂਕਿ ਪਹਿਲਾਂ ਇਸ ਤਰ੍ਹਾਂ ਦਾ ਕੋਈ ਵੀ ਡਿਵਾਈਸ ਜਿਹੜੀ ਨਹੀਂ ਤਿਆਰ ਕੀਤੀ ਗਈ ਸਕੂਲ ਵੱਲੋਂ, ਤਾਂ ਕਿੰਨਾ ਕੁ ਡਿਫੀਕਲਟ ਸੀ ਜਾਂ ਇਗਨੋਰ ਵੀ ਕੀਤਾ ਜਾ ਸਕਦਾ ਸੀ? ਇੱਕ ਬੱਚੇ ਦੇ ਮਨ ਦਾ ਇੱਕ ਖਿਆਲ ਸੀਗਾ ਨਾ, ਤਾਂ ਇਹਨੂੰ ਇਗਨੋਰ ਵੀ ਕੀਤਾ ਜਾ ਸਕਦਾ ਸੀ, ਪਰੰਤੂ ਇਸ ਤਰ੍ਹਾਂ ਨਹੀਂ ਕੀਤਾ ਗਿਆ।
ਇਸ ਤਰ੍ਹਾਂ ਹੈ, ਜਿੱਥੇ ਤੱਕ ਡਿਫੀਕਲਟ ਦਾ ਸਵਾਲ ਹੈਗਾ, ਅਸੀਂ ਐਲਡਰਸ ਨਾ, ਅਸੀਂ ਡਿਜੀਟਲ ਮਾਈਗ੍ਰੈਂਟਸ ਹੈਗੇ ਆ, ਲੇਕਿਨ ਇਹ ਬੱਚੇ ਜਿਹੜੇ ਹੈਗੇ ਆ ਡਿਜੀਟਲ ਨੇਟਿਵ ਹੈਗੇ ਆ। ਇਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਮੁਸ਼ਕਿਲ ਨਹੀਂ ਹੈਗੀਆਂ। ਹਾਂ, ਔਰ ਦੂਜੇ ਪਾਸੇ ਅਸੀਂ ਬੈਠੇ ਹਾਂ, ਅਸੀਂ ਉਹਨਾਂ ਦੀ ਸੋਚ ਨੂੰ, ਅਸੀਂ ਅਗਰ ਸੋਚ ਲੈਂਦੇ ਵੀ ਨਹੀਂ ਨਹੀਂ ਇਹ ਤਾਂ ਪੋਸੀਬਲ ਨਹੀਂ ਹੈ, ਨਹੀਂ ਕਰ ਸਕਣਗੇ, ਤਾਂ ਡਿਫੀਕਲਟ ਹੋ ਜਾਂਦਾ। ਬਟ ਅਸੀਂ ਉਹਨਾਂ ਨੂੰ, we gave voice to the ideas of the children, that's what we did.
ਠੀਕ ਹੈ ਜੀ ਮੈਮ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨੀ ਔਰ ਸਾਨੂੰ ਸਮਾਂ ਦੇਣ ਦੇ ਲਈ ਜੀ। ਤਾਂ ਇਹ ਸਨ ਅ, ਵੰਦਨਾ ਸ਼ਾਹੀ ਜੀ, ਜਿਹੜੇ ਪ੍ਰਿੰਸੀਪਲ ਨੇ B C M school Basant avenue ਅ, ਦੁੱਗਰੀ ਬ੍ਰਾਂਚ ਦੇ। ਤਾਂ ਨੌਵੀਂ ਕਲਾਸ ਦੇ ਬੱਚਿਆਂ ਵੱਲੋਂ ਇਹ ਜਿਹੜਾ Robot ਅ, ਤਿਆਰ ਕੀਤਾ ਗਿਆ, ਜਿਸ ਦੇ ਕੋਲ ਹਰ ਇੱਕ ਉਸ ਚੀਜ਼ ਦਾ ਉੱਤਰ ਹੀ ਨਹੀਂ ਬਲਕਿ ਉਹ ਵਾਲਾ ਉੱਤਰ ਹੈ ਜਿਹੜਾ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਗੂਗਲ ਤੇ ਸਰਚ ਕਰਦੇ ਹਾਂ ਕਿਸੇ ਵੀ ਚੀਜ਼ ਨੂੰ, ਅਸੀਂ ਕੋਈ ਵੀ ਵਰਡ ਅਗਰ ਅਸੀਂ ਅ, ਲਿਖਦੇ ਹਾਂ ਗੂਗਲ ਤੇ, ਤਾਂ ਹੋਰ ਕਈ ਕੁਝ ਜਿਹੜਾ ਸਾਡੇ ਸਾਹਮਣੇ ਆ ਜਾਂਦਾ ਜਿਹਦੇ ਜਿਹਨੂੰ ਸਮਝਣ ਦੇ ਵਿੱਚ ਸਾਨੂੰ ਵੀ ਜਿਹੜੀ ਔਖਿਆਈ ਆ ਜਾਂਦੀ ਹੈ। ਪਰੰਤੂ ਇਹ ਉਸੇ ਚੀਜ਼ ਕਰਕੇ ਜਿਹੜਾ Robot ਤਿਆਰ ਕੀਤਾ ਗਿਆ ਹੈਗਾ ਕਿ ਜੋ ਤੁਹਾਨੂੰ ਚਾਹੀਦਾ ਉਹੀ ਅ, ਜਵਾਬ ਜਿਹੜਾ ਇਹ ਤੁਹਾਨੂੰ ਦਿੰਦਾ ਹੈਗਾ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.